ਓਏ ਆਹ ਦੇਖ ਓਏ, ਓਏ ਆਹ ਨੰਬਰ ਤੇ ਪ੍ਰੈਂਕ ਕਰ।
ਕੌਣ ਹੈ ਇਹ?
ਓਏ ਹੈਗਾ ਕੋਈ।
ਹੈਂ, ਅੱਛਾ।
ਕੀ ਹਾਲ ਆ ਦੀਪ?
ਹੋਰ ਬਾਈ ਜੀ, ਕਿਵੇਂ, ਠੀਕ ਹੋ?
ਉਹ ਮੈਂ ਸੁਣਿਆ ਵੀ ਤੁਸੀਂ ਲੋਕਾਂ ਨਾਲ ਬੜਾ ਪ੍ਰੈਂਕ ਸ਼ਰੈਂਕ ਕਰਦੇ ਹੋ।
ਉਹ ਨਹੀਂ ਨਹੀਂ ਵੀਰੇ।
ਉਹ ਘਬਰਾ ਨਾ, ਘਬਰਾ ਨਾ। ਐਂ ਕਰ ਫਿਰ, ਮੇਰੀ ਜਨਾਨੀ ਨਾਲ ਨਾ ਪ੍ਰੈਂਕ ਕਰਕੇ ਦਿਖਾ।
ਉਹ ਨਹੀਂ ਵੀਰੇ।
ਉਹ ਉਹ ਮੈਂ ਕਹਿੰਦਾ ਨਾ, ਬਾਹਲੀ ਤੇਜ਼ ਹੈ, ਫੜੇ ਜਾਓਗੇ ਤੁਸੀਂ।
ਹੈਂ,
ਆ ਨੰਬਰ ਨੋਟ ਕਰ।
ਕਿਵੇਂ ਕਰਨਾ?
ਉਹ ਦੇਖ ਲਾ ਕਰਕੇ।
ਉਹ ਕਰ ਤਾਂ ਸਹੀ।
ਚੱਲ ਠੀਕ ਆ ਵੀਰੇ, ਜੇ ਤੁਸੀਂ ਕਹਿੰਦੇ ਮੈਂ ਕਰ ਲੈਂਦਾ।
ਇੱਕ ਮਿੰਟ, ਮੈਂ ਜਰਾ ਜਾਇਆ ਮੈਂ।
ਹੈਲੋ।
ਹੈਲੋ,
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੌਣ?
ਕੀ ਹਾਲ ਚਾਲ ਹੈ ਜੀ?
ਹਾਲ ਮੇਰਾ ਵਧੀਆ, ਪਰ ਤੂੰ ਕੌਣ ਹੈ?
ਉਹ ਐਨੀ ਛੇਤੀ ਭੁੱਲ ਗਏ?
ਸਾਫ਼-ਸਾਫ਼ ਦੱਸ ਕੌਣ ਬੋਲ ਰਿਹਾ ਹੈ?
ਰਸ ਮਲਾਈਆਂ ਖੜ ਕੇ ਸਾਡਾ ਚੇਤਾ ਹੀ ਨਹੀਂ ਆਉਂਦਾ ਹੁਣ ਤੈਨੂੰ।
ਹਾਏ ਵੇ ਚੰਦਰਿਆ, ਤੂੰ ਉਹ ਵੀ ਇੰਨੇ ਸਾਲਾਂ ਬਾਅਦ? ਹਾਏ ਵੇ, ਤੈਨੂੰ ਮੇਰੀ ਯਾਦ ਕਿੱਥੋਂ ਆ ਗਈ ਅੱਜ ਵੇ?
ਸਾਨੂੰ ਤਾਂ ਤੇਰੀ ਯਾਦ ਆਈ ਗਈ, ਪਰ ਤੂੰ ਤਾਂ ਸਾਨੂੰ ਭੁੱਲ ਗਈ ਨਾ।
ਨਾ ਨਾ, ਮੈਂ ਕਿੱਥੇ ਭੁੱਲ ਗਈ, ਮੈਂ ਤੇ ਤੈਨੂੰ ਦਿਨ ਰਾਤ ਯਾਦ ਕਰਦੀ ਆ ਵੇ।
ਅੱਛਾ, ਚੱਲ ਠੀਕ ਆ, ਬਾਅਦ ਚੋਂ ਕਰਦਾ। Okay okay.
ਕੀ ਹੋ ਗਿਆ?
ਹਾਂ ਬਾਈ, ਕੀ ਬਣਿਆ?
ਬਣਨਾ ਕੀ ਯਾਰ ਬਾਈ, ਭਾਬੀ ਤਾਂ ਬਾਹਲੀ ਤੇ ਨਿਕਲੀ ਯਾਰ, ਹੁਣ ਤਾਂ ਝੱਟ ਪਛਾਣ ਲਿਆ ਵੀ ਪ੍ਰੈਂਕ ਕਰਦੇ ਆ। ਕਿਉਂ ਓਏ?
ਉਹ ਹਾਂ ਯਾਰ, ਭਾਬੀ ਦਾ ਬਾਹਲੀ ਤੇਜ਼ ਨਿਕਲੀ।
ਮੈਂ ਕਿਹਾ ਸੀ ਨਾ ਬਾਹਲੀ ਤੇਜ਼ ਹੈ, ਫੜੇ ਜਾਓਗੇ।
ਹਾਂ ਹਾਂ, ਸਹੀ ਗੱਲ ਹੈ ਬਾਈ।
ਚੱਲ ਠੀਕ ਹੈ, ਮੈਂ ਚੱਲਦਾ।
ਠੀਕ ਆ ਵੀਰੇ।
ਓਕੇ।
ਭਾਬੀ ਤਾਂ ਬਾਹਲੀ ਤੇਜ਼ ਨਿਕਲੀ। ਆ ਜਾ।